ਇਸ ਦੇ ਨਾਲ ਹੀ ਅਗਲੀ ਖਬਰ ਦੇ ਵੱਲ ਵਧਦੇ ਹਾਂ। ਨਸ਼ੇ ਦੇ ਖਾਤਮੇ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਮਹਾਜਨ ਸੰਪਰਕ ਅਭਿਆਨ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਜਿਹੜੀ ਹੈ ਉਹ ਜਾਰੀ ਹੈ। ਮੰਤਰੀ, ਵਿਧਾਇਕ, ਹਲਕਾ ਇੰਚਾਰਜ ਦੇ ਵੱਲੋਂ ਮਾਰਚ ਜਿਹੜਾ ਹੈ ਉਹ ਜਾਰੀ, ਮਾਰਚ ਕੱਢਿਆ ਜਾ ਰਿਹਾ ਹੈ। ਹਲਕੇ ਦੇ ਤਿੰਨ ਗ੍ਰਾਮ ਪੰਚਾਇਤਾਂ, ਵਾਰਡਾਂ ਦੇ ਵਿੱਚ ਨਸ਼ਾ ਵਿਰੋਧੀ ਮਾਰਚ ਜਿਹੜਾ ਹੈ ਉਹ ਕੱਢਿਆ ਜਾਵੇਗਾ ਤੇ ਕਈ ਥਾਵਾਂ ਤੇ ਤਾਂ ਕੱਢਿਆ ਵੀ ਜਾ ਚੁੱਕਿਆ ਹੈ। ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਾਰਚ ਕੱਢਿਆ ਹੈ। ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪਟਿਆਲਾ ਦਿਹਾਤੀ ਦੇ ਵਿੱਚ ਮਾਰਚ ਕੱਢਿਆ ਗਿਆ ਹੈ। ਮੰਤਰੀ ਲਾਲਚੰਦ ਕਟਾਰੂਚੱਕ ਦੇ ਵੱਲੋਂ ਹਲਕਾ ਭੋਆ ਦੇ ਵਿੱਚ ਮਾਰਚ ਕੱਢਿਆ ਗਿਆ ਹੈ। ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਗੱਲ ਕਰੀਏ ਤਾਂ ਪੱਟੀ ਹਲਕੇ ਦੇ ਵਿੱਚ ਉਹਨਾਂ ਨੇ ਮਾਰਚ ਕੱਢਿਆ ਹੈ। ਮੰਤਰੀ ਬਰਿੰਦਰ ਗੋਇਲ ਉਹਨਾਂ ਦੇ ਵੱਲੋਂ ਵੀ ਮੂਨਕ ਇਲਾਕੇ ਦੇ ਵਿੱਚ ਮਾਰਚ ਕੱਢਿਆ ਗਿਆ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਹੁੰ ਚੁੱਕਣ ਦੀਆਂ ਤਸਵੀਰਾਂ ਨੇ ਕਿ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਾਂਗੇ, ਨਸ਼ੇ ਨੂੰ ਖਤਮ ਕਰਾਂਗੇ ਪੰਜਾਬ ਦੇ ਵਿੱਚੋਂ। ਤਾਂ ਵੱਖ-ਵੱਖ ਹਲਕਿਆਂ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ, ਚਾਹੇ ਉਹ ਐਮਐਲਏ ਹੋਣ, ਚਾਹੇ ਉਹ ਮੰਤਰੀ ਹੋਣ, ਹਰੇਕ ਆਮ ਆਦਮੀ ਪਾਰਟੀ ਦਾ ਵਰਕਰ ਅੱਜ ਮਾਰਚ ਕੱਢ ਰਿਹਾ ਏ ਨਸ਼ੇ ਦੇ ਖਿਲਾਫ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ।
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਐਮਐਲਏ ਬਣਾਇਆ। ਤੁਹਾਡੇ ਐਮਐਲਏ ਬਣਨ ਤੋਂ ਬਾਅਦ ਤੁਹਾਡੇ ਐਮਐਲਏ ਬਣਾਉਣ ਤੋਂ ਬਾਅਦ ਗੁਰੂ ਸਾਹਿਬ ਮਹਾਮਾਈ ਦੀ ਕਿਰਪਾ ਹੋਈ, ਮੈਂ ਮੰਤਰੀ ਬਣਿਆ। ਅੱਜ ਤਿੰਨ ਸਾਲ ਹੋ ਗਏ, ਆਪਣਾ ਕੰਮ ਇਮਾਨਦਾਰੀ ਦੇ ਨਾਲ ਤੇ ਨਿਮਰਤਾ ਨਾਲ ਕਰ ਰਹੇ ਹਾਂ ਜੀ। ਤੁਹਾਡੇ ਪਿੰਡ ਦੇ ਸਕੂਲ 'ਚ ਤੁਸੀਂ ਆਪ ਦੇਖ ਸਕਦੇ ਹੋ, ਬਤੌਰ ਸਿੱਖਿਆ ਮੰਤਰੀ ਇਹ ਸਿੱਖਿਆ ਕ੍ਰਾਂਤੀ ਪੰਜਾਬ ਦੇ ਹਰ ਇੱਕ ਸਕੂਲ ਤੱਕ ਪਹੁੰਚੀ ਹੈ। ਅੱਜ ਸਕੂਲਾਂ 'ਚ ਸ਼ਾਨਦਾਰ ਚਾਰ ਦੀਵਾਰੀ, ਨਵੇਂ ਕਮਰੇ, ਲੈਬ, ਬਹੁਤ ਤਰੱਕੀ ਹੋਈ ਹੈ। ਆਪ ਜੀ ਦੇ ਪਿੰਡ ਦੇ ਸਕੂਲ ਦੇ ਵਿੱਚ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈ ਕੰਮ ਚੱਲਦਾ ਪਿਆ। ਇੱਧਰ ਤੁਸੀਂ ਦੇਖ ਸਕਦੇ ਹੋ, ਜਦੋਂ ਇਹ ਬਣ ਕੇ ਤਿਆਰ ਹੋਊਗਾ, ਇਹ ਹੋਰ ਬਹੁਤ ਸੋਹਣਾ ਬਣ ਜਾਊਗਾ। ਇਸ ਤੋਂ ਬਾਅਦ ਜਿਹੜਾ ਸਾਡਾ ਮਿਡਲ ਸਕੂਲ ਹੈ, ਉਹਦੇ ਵਿੱਚ ਵੀ ਅਸੀਂ ਉਹਨੂੰ ਵੀ ਨਵਾਂ ਬਣਾ ਰਹੇ ਹਾਂ ਤਾਂ ਕਿ ਆਸ-ਪਾਸ ਦੇ ਪਿੰਡਾਂ ਦੇ ਬੱਚੇ ਇੱਥੇ ਆ ਜਾਣ। ਉਸ ਤੋਂ ਬਾਅਦ ਅਸੀਂ ਸਕੂਲ ਨੂੰ ਦਸਵੀਂ ਤੱਕ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤਾਂ ਕਿ ਸਾਡੇ ਬੱਚੇ ਇੱਥੇ ਹੀ ਪੜ੍ਹ ਲੈਣ, ਪਰ ਪਹਿਲਾਂ ਸਕੂਲ ਨੂੰ ਠੀਕ ਕਰ ਲਈਏ। ਕੱਲਾ ਆ ਨਹੀਂ ਜੀ, ਇਸ ਤੋਂ ਬਾਅਦ ਜਿਹੜੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਨੇ, ਸਕੂਲ ਆਫ ਐਮੀਨੈਂਸ ਨੰਗਲ, ਤੁਸੀਂ ਨੰਗਲ ਦੇ ਸਕੂਲ ਜਾ ਕੇ ਦੇਖ ਕੇ ਆਓ, ਤਿੰਨ ਕਰੋੜ ਰੁਪਇਆ ਉੱਥੇ ਲੱਗ ਚੁੱਕਿਆ, ਪੰਜ ਕਰੋੜ ਦਾ ਹੁਣ ਉੱਥੇ ਸਵਿਮਿੰਗ ਪੂਲ ਬਣ ਰਿਹਾ, ਆਲ ਵੈਦਰ ਸਵਿਮਿੰਗ ਪੂਲ। ਤਿੰਨ ਸੌ ਪੈਂਹਠ ਦਿਨ ਸਾਡੇ ਬੱਚੇ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਸਾਡੇ ਬੱਚੇ ਸਵਿਮਿੰਗ ਸਿੱਖ ਸਕਦੇ ਹੈ। ਆਡੀਟੋਰੀਅਮ ਬਣ ਰਿਹਾ। ਗਰਲਸ ਸਕੂਲ ਨੰਗਲ ਦੇ ਵਿੱਚ ਪੰਜ ਕਰੋੜ ਦੀ ਲਾਗਤ ਨਾਲ ਕੰਮ ਹੋਇਆ। ਗਰਲਸ ਸਕੂਲ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਕਰੋੜ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ।
ਸਰਕਾਰੀ ਸਕੂਲਾਂ 'ਚ ਬੱਸ ਸਰਵਿਸ, ਨੰਗਲ ਦੇ ਦੋਨੋਂ ਸਕੂਲਾਂ 'ਚ ਹੁਣ ਬੱਸ ਸਰਵਿਸ ਲੱਗ ਗਈ। ਸਾਡੇ ਬੱਚੀਆਂ, ਸਾਡੇ ਬੱਚੇ ਉੱਥੇ ਬੱਸਾਂ ਤੇ ਜਾ ਸਕਦੇ ਨੇ। ਨਾਲ ਹੀ ਸਿਕਿਉਰਿਟੀ ਗਾਰਡ, ਸਾਬਕਾ ਫੌਜੀ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਸਾਬਕਾ ਫੌਜੀਆਂ ਨੂੰ ਨੌਕਰੀ ਮਿਲੀ। ਇੰਨਾ ਹੀ ਨਹੀਂ, ਭਗੌਰ ਸਾਹਿਬ ਦੇ ਸਕੂਲ 'ਚ ਕੰਮ ਹੋ ਰਿਹਾ। ਇਹ ਤੁਹਾਡੇ ਪੁੱਤ ਦਾ ਵਾਅਦਾ ਹੈ ਜੀ, ਇੱਥੇ ਲਿਫਟ ਇਰੀਗੇਸ਼ਨ ਦਾ ਜਿਹੜਾ ਹੈ ਕੰਮ ਜਲਦ ਤੋਂ ਜਲਦ ਸ਼ੁਰੂ ਕਰਾ ਕੇ ਦੇਵਾਂ। ਦੂਜਾ ਦੂਜਾ ਸੜਕ, ਤੁਸੀਂ ਮੈਨੂੰ ਪਤਾ ਕਹੋਗੇ ਸੜਕ ਦੀ ਬਹੁਤ, ਸੜਕ ਤਾਂ ਬਣੀ ਜਾਊਗੀ, ਪਰ ਮੈਂ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਖੁਸ਼ਖਬਰੀ ਦੇ ਦੂੰਗਾ। ਅਸੀਂ ਇਹ ਸੜਕ ਨੂੰ ਅਠਾਰਾਂ ਫੁੱਟ ਹੀ ਕਰਾ ਰਹੇ ਹਾਂ। ਸਾਡੇ ਇਹਨਾਂ ਪਿੰਡਾਂ ਦੇ ਵਿੱਚ ਸਾਡੇ ਕੋਲ ਇੱਥੇ ਬਹੁਤ ਸ਼ਾਮਲਾਟ ਹੈ, ਟੂਰਿਜ਼ਮ, ਟੈਂਟ ਸਿਟੀ, ਬਹੁਤ ਕੁਝ, ਬੜਾ ਕੁਝ। ਸਾਡੇ ਇਸ ਇਲਾਕੇ ਦੀ ਟੋਟਲ ਜਿਹੜੀ ਰੰਗਤ ਬਦਲ ਸਕਦੀ ਹੈ, ਪਰ ਸੜਕਾਂ ਬਹੁਤ ਛੋਟੀਆਂ ਸੀ। ਜੇ ਅਠਾਰਾਂ ਫੁੱਟ ਹੋ ਜਾਊਗੀ ਤਾਂ ਇਹਨਾਂ ਪਿੰਡਾਂ ਦੀ ਤਕਦੀਰ ਜਿਹੜੀ ਹੈ ਉਹ ਸ਼ਾਇਦ ਉਹ ਬਦਲ ਜਾਵੇ, ਸਾਨੂੰ ਇੱਥੇ ਰੋਜ਼ਗਾਰ ਮਿਲਣ ਲੱਗ ਜਾਣ। ਤਾਂ ਅਸੀਂ ਉਹ ਇੱਕ ਜਿਹੜਾ ਕਰਾ ਰਹੇ ਹਾਂ।